ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ, ਉਹ ਆ ਵੀ ਪਰਮਾਤਮਾ ਮਨੁੱਖ ਨੂੰ ਕਦੇ ਨਾ ਵਿਸਰੇ। ਕਿਉਂ ਸੁੱਖ ਤੇ ਆਨੰਦ ਪਰਮਾਤਮਾ ਨੂੰ ਯਾਦ ਕਰਨ ਵਿੱਚ ਹੀ ਹੈ, ਉਹਦੇ ਧਿਆਉਣ ਵਿੱਚ ਹੀ ਹੈ। ਜਦੋਂ ਪਰਮਾਤਮਾ ਵਿਸਰ ਜਾਂਦਾ ਹੈ, ਫਿਰ ਦੁੱਖ ਪੈਦਾ ਹੁੰਦੇ ਆ। ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਆਦਮੀ ਦੁਖੀ ਹੁੰਦਾ ਹੈ, ਰੋਗ ਪੈਦਾ ਹੁੰਦੇ ਨੇ। ਬਹੁਤ ਆਦਮੀ ਦੁਖੀ ਹੁੰਦਾ ਜਦੋਂ ਪਰਮਾਤਮਾ ਨੂੰ ਭੁੱਲਦਾ। ਮੇਨ ਜਿਹੜਾ ਦੁੱਖ ਦਾ ਕਾਰਨ ਹੈ, ਉਹ ਪਰਮੇਸ਼ਰ ਤੋਂ ਵਿਛੜਨਾ ਹੈ, ਉਹਨੂੰ ਭੁੱਲਣਾ ਹੈ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਸਾਨੂੰ ਸਮਝਾਇਆ ਹੈ, ਗੁਰਾਂ ਇੱਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਸਾਹਿਬ ਨੇ ਸਾਨੂੰ ਇੱਕ ਜਿਹੜਾ ਸਿੱਖਿਆ ਦਿੱਤੀ ਹੈ, ਇੱਕ ਬੜੀ ਵੱਡੀ ਜਿਹੜੀ ਸਿਰੇ ਦੀ ਗੱਲ ਦੱਸੀ ਹੈ, ਉਹ ਕੀ ਹੈ? ਗੁਰਾਂ ਇੱਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ। ਉਹ ਅਕਾਲ ਪੁਰਖ ਪਰਮਾਤਮਾ ਸਾਰੇ ਜੀਆਂ ਦਾ ਦਾਤਾ ਹੈ, ਜਿੰਨੀ ਵੀ ਸੰਸਾਰ ਦੀ ਰਚਨਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵੇ, ਗਿਣਤ ਪਰੇ ਭੰਡਾਰ। ਕਿ ਉਸ ਪਰਮਾਤਮਾ ਤੇ ਭਰੋਸਾ ਕਰਨਾ, ਦੇਣ ਵਾਲਾ ਉਹੀ ਹੈ, ਕਿਸੇ ਹੋਰ ਤੇ ਨਹੀਂ ਕਰਨਾ ਤੇ ਉਹਨੂੰ ਕਦੀ ਵਿਸਰਨਾ ਨਹੀਂ। ਕਿਉਂ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਸਮਝਾਇਆ, ਸਿੱਖਿਆ ਦਿੱਤੀ ਵੀ ਜਿਹੜਾ ਬੰਦਾ ਉਸ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ, ਉਹਦਾ ਕੁਝ ਵਿਗੜਦਾ ਨਹੀਂ, ਉਹਦੀ ਪਰਮਾਤਮਾ ਹਰ ਵੇਲੇ ਰੱਖਿਆ ਕਰਦਾ ਹੈ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਆਂਹਦੇ ਜੇ ਚੱਕੀ ਗੇੜੀ ਦੀ ਹੈ, ਉਹਦੇ ਦੋ ਪੁੜ ਹੁੰਦੇ ਆ, ਜਿਹੜਾ ਉੱਪਰਲਾ ਪੁੜ ਇੱਕ ਕੱਟ ਹੁੰਦਾ ਤੇ ਉਹਦੇ ਵਿੱਚ ਵਿਚਕਾਰ ਕਿੱਲ ਹੁੰਦਾ ਹੈ। ਜਿਹੜੇ ਦਾਣੇ ਉੱਥੇ ਜੁੜੇ ਰਹਿੰਦੇ ਆ, ਉਹ ਬਚ ਜਾਂਦੇ ਆ, ਬਾਕੀ ਸਭ ਦਲੇ ਮਲੇ ਜਾਂਦੇ, ਭਾਵ ਉਹ ਨਾਸ ਹੋ ਜਾਂਦੇ ਆ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਜਿਹੜਾ ਪਰਮਾਤਮਾ ਨਾਲ ਜੁੜਿਆ ਰਹਿੰਦਾ, ਉਹਦਾ ਕੋਈ ਵਾਲ ਵਿੰਗਾ ਨਹੀਂ ਹੁੰਦਾ। ਹਰ ਵੇਲੇ ਪਰਮਾਤਮਾ ਉਹਨਾਂ ਦੀ ਰੱਖਿਆ ਕਰਦਾ ਤੇ ਉਹ ਬਚੇ ਰਹਿੰਦੇ ਹਨ। ਪੰਜਵੇਂ ਪਾਤਸ਼ਾਹ ਸਾਨੂੰ ਸੁਚੇਤ ਕਰਦੇ ਨੇ ਸੁਖਮਨੀ ਸਾਹਿਬ ਵਿੱਚ, ਸੋ ਕਿਉ ਵਿਸਰੇ ਜੇ ਘਾਲ ਨਾ ਭਾਨੇ। ਉਹ ਕਹਿੰਦੇ ਜਿਹੜੀ ਆਪਾਂ ਪਰਮਾਤਮਾ ਦੇ ਨਾਮ ਸਿਮਰਨ ਦੀ ਕਮਾਈ ਕਰਦੇ ਹਾਂ, ਨਾਮ ਸਿਮਰਨ ਕਰਦੇ ਹਾਂ ਜਾਂ ਧਰਮ ਦੀ ਕਮਾਈ ਕਰਦੇ ਹਾਂ, ਉਹ ਸਾਡੀ ਵਿਅਰਥ ਨਹੀਂ ਜਾਂਦੀ। ਕਿ ਜੇ ਉਹਨੂੰ ਵਿਸਰਦੇ ਨਹੀਂ, ਜੇ ਉਹਨੂੰ ਵਿਸਰ ਜਾਂਦੇ ਹਾਂ ਤੇ ਫਿਰ ਸਾਡੀ ਕਮਾਈ ਕਿਸੇ ਲੇਖੇ 'ਚ ਨਹੀਂ ਆਉਂਦੀ। ਸੋ ਕਿਉ ਵਿਸਰੇ ਜੇ ਘਾਲ ਨਾ ਭਾਨੇ, ਸੋ ਕਿਉ ਵਿਸਰੇ ਜੇ ਕੀਆ ਜਾਣੇ। ਉਹ ਜੋ ਕੁਝ ਵੀ ਅਸੀਂ ਕਰਦੇ ਹਾਂ, ਉਹ ਪਰਮਾਤਮਾ ਨੂੰ ਪ੍ਰਵਾਨ ਕਰਦਾ ਹੈ, ਉਹਨੂੰ ਸਾਨੂੰ ਮਾਣ ਦਿੰਦਾ ਹੈ, ਸਤਿਕਾਰ ਦਿੰਦਾ। ਸੋ ਕਿਉ ਵਿਸਰੇ ਜੇ ਘਾਲ ਨਾ ਭਾਨੇ, ਸੋ ਕਿਉ ਵਿਸਰੇ ਜੇ ਕੀਆ ਜਾਣੇ, ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੇ ਜੇ ਜੀਵਨ ਜੀਆ। ਸਾਨੂੰ ਜੀਵਨ ਵੀ ਦਿੱਤਾ, ਸਭ ਕੁਛ ਉਹਦਾ ਦਿੱਤਾ, ਸਾਡਾ ਆਪਣਾ ਤੇ ਕੁਛ ਨਹੀਂ। ਸੋ ਕਿਉ ਵਿਸਰੇ ਜਿਨ ਜੀਵਨ ਦੀਆ, ਸੋ ਕਿਉ ਵਿਸਰੇ ਸਭ ਕੁਛ ਦੀਆ, ਸੋ ਕਿਉ ਵਿਸਰੇ ਜੀਵਨ ਜੀਆ। ਸੋ ਕਿਉ ਵਿਸਰੇ ਜੇ ਅਗਨ ਮੈਂ ਰਾਖੇ, ਸੋ ਕਿਉ ਵਿਸਰੇ ਜੇ ਬਿਖ ਤੇ ਕਾਂਢੇ, ਜਨਮ ਜਨਮ ਕਾ ਟੂਟਾ ਗਾਂਢੇ, ਗੁਰ ਪੂਰੇ ਤਾ ਤੇ ਬੁਝਾਇਆ।
ਸਾਨੂੰ ਪੂਰੇ ਗੁਰੂ ਨੇ ਇਹ ਸਾਨੂੰ ਸਮਝਾਇਆ ਹੈ, ਭਾਵ ਉਹ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ, ਉਪਦੇਸ਼ ਦਿੱਤਾ ਹੈ ਵੀ ਉਸ ਪਰਮਾਤਮਾ ਨੂੰ ਕਦੇ ਨਹੀਂ ਵਿਖਣਾ ਚਾਹੀਦਾ। ਅਗਨ ਦੀ ਅੱਗ ਚੋਂ ਵੀ ਉਹ ਰੱਖਦਾ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਇਹ ਸੰਸਾਰ ਦੀ ਮਾਇਆ ਦੀ ਅੱਗ ਵੀ ਉਹੀ ਹੈ ਜਿਹੜਾ ਉਹਦੇ ਨਾਲ ਜੁੜਿਆ ਰਹਿੰਦਾ। ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੇ ਵਿੱਚੇ ਮਾਇਆ ਪਾਇਆ। ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ, ਉਹਦੇ ਨਾਲ ਜੁੜੇ ਰਹਿੰਦੇ ਨੇ, ਉਹ ਬਖਸ਼ਿਸ਼ ਕਰਦਾ, ਰਹਿਮਤ ਕਰਦਾ, ਉਹ ਮਾਇਆ ਵਿੱਚ ਵਿਚਰਦੇ ਹੋਏ ਵੀ ਉਸ ਪਰਮਾਤਮਾ ਨੂੰ ਪਾ ਲੈਂਦੇ ਨੇ। ਕਿਉਂ ਇਹ ਜਦੋਂ ਮਾਤਾ ਦੇ ਉਦਰ ਵਿੱਚ ਹੁੰਦਾ, ਉਸ ਅੱਗ ਤੋਂ ਵੀ ਉਹ ਅਕਾਲ ਪੁਰਖ ਪਰਮਾਤਮਾ ਪਾਉਂਦਾ। ਤਾਂ ਪਹਿਲੇ ਪਹਿਰ 'ਚ ਵੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਪਹਿਲੇ ਪਹਿਰ 'ਚ ਮਨੁੱਖ ਪਰਮਾਤਮਾ ਨਾਲ ਜੁੜਿਆ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੇ ਉਰਧ ਧਿਆਨ ਲਿਵ ਲਾਗਾ। ਨਾਮ ਰਿਆਦ ਆਇਆ ਕਲ ਭੀਤਰ ਬਹੁਰ ਜਾਸੀ ਨਾਂਗਾ। ਜੈਸੀ ਕਲਮ ਬੁੜੀ ਹੈ ਮਸਤਕ ਤੈਸੇ ਜੀਉੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਭਇਆ ਗਰਭਾਸ। ਆਦਮੀ ਜਿਹੜਾ ਜਦੋਂ ਉਹ ਭਾਵੇਂ ਪੁੱਠਾ ਲਮਕਿਆ ਸੀ, ਪਰ ਉਹ ਪਰਮਾਤਮਾ ਨਾਲ ਜੁੜਿਆ ਸੀ, ਉਹ ਹਰ ਵੇਲੇ ਉਹਨੂੰ ਯਾਦ ਕਰਦਾ। ਇਸ ਕਰਕੇ ਪਰਮਾਤਮਾ ਨੇ ਉਹਦੇ ਨਾਲ ਜੁੜੇ ਰਹਿਣ ਕਰਕੇ ਪਰਮਾਤਮਾ ਨੇ ਸਾਨੂੰ ਉਦਰ ਦੀ ਅੱਗ ਵਿੱਚੋਂ ਬਚਾ ਲਿਆ। ਫਿਰ ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰਨੇ ਵੀ ਜਿਨ੍ਹਾਂ ਨੂੰ ਉਹ ਪਰਮਾਤਮਾ ਵਿਸਰਦਾ ਨਹੀਂ, ਉਹ ਹਰ ਵੇਲੇ ਉਹਨੂੰ ਯਾਦ ਕਰਦੇ ਨੇ, ਉਹ ਕਿੰਨਾ ਵਰਗੇ ਹੋ ਜਾਂਦੇ ਨੇ, ਭਾਵ ਉਹ ਪਰਮਾਤਮਾ ਦਾ ਰੂਪ ਹੀ ਹੋ ਜਾਂਦੇ ਨੇ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਿਨਹਿਆ, ਤੇ ਜਿਨ੍ਹਾਂ ਨੂੰ ਕਦੀ ਪਰਮਾਤਮਾ ਦਾ ਨਾਂ ਨਹੀਂ ਵਿਸਰਿਆ, ਉਹ ਕਿਹੋ ਜਿਹੇ ਹੋ ਗਏ ਨੇ? ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਉਹਨਾਂ ਵਿੱਚ ਜਿਹੜਾ ਤੁਸੀਂ ਕੋਈ ਭੇਦ ਨਹੀਂ ਪਰਮਾਤਮਾ ਤੇ ਉਹਨਾਂ ਵਿੱਚ, ਉਹ ਜਿਸ ਤਰ੍ਹਾਂ ਦਾ ਉਹ ਪਰਮਾਤਮਾ ਮਾਲਕ ਸਾਈਂ ਹੈ ਸਾਡਾ, ਉਹ ਬਿਲਕੁਲ ਉਹਨਾਂ ਵਿੱਚ ਬਿਲਕੁਲ ਹੀ ਕੋਈ ਫਰਕ ਨਹੀਂ। ਮੂਲ ਭਾਵ ਬਿਲਕੁਲ ਹੀ 19-21 ਦਾ ਵੀ ਕੋਈ ਫਰਕ ਨਹੀਂ, ਪਰਮਾਤਮਾ ਦਾ ਰੂਪ ਨੇ ਉਹ, ਉਹ ਪਰਮਾਤਮਾ ਨਾਲ ਮਿਲ ਜਾਂਦੇ ਨੇ ਜਿਨ੍ਹਾਂ ਨੇ ਉਹਨੂੰ ਕਦੀ ਵਿਸਰਿਆ ਨਹੀਂ। ਆਖਾਂ ਜੀਵਾਂ ਵਿਸਰੇ ਮਰ ਜਾਉਂ। ਜੇ ਮੈਂ ਉਹਦਾ ਪਰਮਾਤਮਾ ਦਾ ਨਾਮ ਸਿਮਰਨ ਕਰਦਾ, ਉਹਨੂੰ ਯਾਦ ਕਰਦਾ ਤੇ ਮੈਂ ਜਿਉਂਦਾ, ਨਹੀਂ ਤੇ ਮੇਰਾ ਜੀਵਨ ਕੋਈ ਨਹੀਂ, ਮੈਂ ਮਰਿਆ ਹਾਂ। ਤੇ ਇਹ ਉਹੀ ਹੀ ਜਿਉਂਦੇ ਨੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜਾ ਹਰ ਵੇਲੇ ਉਹਨੂੰ ਯਾਦ ਰੱਖਦੇ ਨੇ, ਜਿਹੜੇ ਉਹਨੂੰ ਵਿਸਾਰਦੇ ਨਹੀਂ। ਕਿਉਂ ਜਿਹੜਾ ਆਦਮੀ ਹਉਮੈ ਵਿੱਚ ਹੈ ਜਾਂ ਤ੍ਰਿਸ਼ਨਾ ਵਿੱਚ ਹੈ, ਲੋਭ ਵਿੱਚ ਹੈ, ਉਹ ਪਰਮਾਤਮਾ ਨੂੰ ਵਿਸਾਰਦਾ ਹੈ। ਤੇ ਗੁਰੂ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ ਹੈ ਵੀ ਜੇ ਜੀਵਨ ਵਿੱਚ ਆਨੰਦ ਤੇ ਚੜ੍ਹਦੀ ਕਲਾ ਵਿੱਚ ਰਹਿਣਾ ਤੇ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਰੱਖ, ਤੇ ਇਹ ਦੁੱਖ ਵੀ ਨਹੀਂ ਆਉਣਗੇ। ਕਿਉਂ ਦੁੱਖ ਉਦੋਂ ਹੀ ਆਉਂਦੇ ਜਦੋਂ ਆਪਾਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ। ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਸੁੱਖ ਤੇ ਆਨੰਦ ਤਾਂ ਹੀ ਹੈ ਜੇ ਉਸ ਪਰਮਾਤਮਾ ਨੂੰ ਆਪਾਂ ਹਰ ਵੇਲੇ ਯਾਦ ਰੱਖੀਏ। ਜੋ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਕੀਤਾ, ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹਨੂੰ ਕਦੇ ਵਿਸਰੀਏ ਨਾ, ਹਰ ਵੇਲੇ ਉਹਨੂੰ ਯਾਦ ਰੱਖੀਏ, ਉਹਦਾ ਸ਼ੁਕਰਾਨਾ ਕਰੀਏ। ਜਾਗਦਿਆਂ, ਉੱਠਦਿਆਂ, ਬੈਠਦਿਆਂ, ਸੌਂਦਿਆਂ, ਪਹਿਨਦਿਆਂ, ਖਾਂਦਿਆਂ, ਪੀਂਦਿਆਂ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਰੱਖੀਏ, ਤਾਂ ਕਿ ਸਾਡਾ ਜੀਵਨ ਜਿਹੜਾ ਸਫਲਾ ਹੋ ਜਾਏ, ਉਹਦੇ ਨਾਲ ਮਿਲ ਸਕੀਏ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਹਰ ਵੇਲੇ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।